14 ਜੂਨ ਨੂੰ ਇੱਕ ਫਿਲਮ ਆ ਰਹੀ ਹੈ ਜਿਸ ਦਾ ਨਾਂ ਹੈ Kudi Haryane Val Di। Sonam Bajwa ਦਾ ਉਸ ਦੇ ਵਿੱਚ ਮੁੱਖ ਕਿਰਦਾਰ ਹੈ, ਨਾਲ Ammy Virk ਨੇ ਤੇ ਹੋਰ ਵੀ ਕਈ ਕਲਾਕਾਰ ਨੇ। ਲੇਕਿਨ Sonam Bajwa ਦੀ ਤਾਰੀਫ ਅੱਜਕੱਲ੍ਹ ਖਾਸੀ ਕਿਉਂ ਹੋ ਰਹੀ ਹੈ? ਦਰਅਸਲ Sonam Bajwa ਇੱਕ ਐਸੀ ਅਦਾਕਾਰਾ ਹੈ ਜਿਸ ਨੇ ਹੌਲੀ-ਹੌਲੀ ਕਰਕੇ ਪੰਜਾਬੀ ਇੰਡਸਟਰੀ ਦੇ ਵਿੱਚ ਐਸਾ ਨਾਮ ਕਮਾਇਆ ਹੈ ਕਿ ਟੌਪ ਦੇ ਉੱਤੇ ਵੀ ਜਦ ਅਸੀਂ ਐਕਟ੍ਰੈਸਸ ਨੂੰ ਦੇਖਦੇ ਨੇ, ਉੱਥੇ ਮੈਡਮ ਦਾ ਨਾਮ ਸ਼ੁਮਾਰ ਹੁੰਦਾ ਹੈ। ਲੇਕਿਨ ਜਿਸ ਵੀ ਇੰਟਰਵਿਊ ਚੱਲ ਜਾਓ, ਜਿਸ ਵੀ ਇਵੈਂਟ ਦੇ ਵਿੱਚ ਚੱਲ ਜਾਓ, ਸੋਨਮ ਦੀ ਤਾਰੀਫ ਕਿਉਂ ਹੋ ਰਹੀ ਹੈ? ਸੋਨਮ ਦੀ ਤਾਰੀਫ ਇਸ ਕਰਕੇ ਹੋ ਰਹੀ ਹੈ ਕਿ ਜਿਸ ਤਰ੍ਹਾਂ ਦੇ ਨਾਲ ਉਹ ਆਪਣੇ ਕੰਮ ਦੇ ਉੱਤੇ ਧਿਆਨ ਦਿੰਦੀ ਹੈ। ਦਰਅਸਲ Sonam Bajwa ਨੇ ਇਸ ਦੇ ਵਿੱਚ ਇੱਕ ਨਾਨ ਗਲੈਮਰਸ ਹਰਿਆਣਵੀ ਕੁੜੀ ਦਾ ਕਿਰਦਾਰ ਨਿਭਾਇਆ। ਭਾਸ਼ਾ ਸਿੱਖੀ ਹੈ, ਭਾਸ਼ਾ ਨੂੰ ਚੰਗੀ ਤਰ੍ਹਾਂ ਪੇਸ਼ ਕਰਨ ਦੀ ਕੋਸ਼ਿਸ਼ ਕੀਤੀ ਹੈ ਤੇ ਕਿਹਾ ਇਹ ਵੀ ਜਾਂਦਾ ਹੈ ਕਿ ਜਦ ਫਿਲਮ ਦੀ ਸ਼ੂਟਿੰਗ ਚੱਲ ਰਹੀ ਸੀ ਕਿ ਇੱਧਰ ਉੱਧਰ ਇੱਕ ਵੀ ਡਾਇਲੌਗ ਜਦ ਹੋ ਜਾਂਦਾ ਸੀ ਤਾਂ ਸਾਰੇ ਕਹਿੰਦੇ ਸੀ ਕਿ ਡਬਿੰਗ ਦੇ ਵਿੱਚ ਠੀਕ ਹੋ ਜਾਏਗਾ, ਲੇਕਿਨ Sonam Bajwa ਉੱਥੇ ਅੜ ਜਾਂਦੀ ਸੀ ਤੇ ਕਹਿੰਦੀ ਸੀ ਕਿ ਨਹੀਂ, ਮੈਂ ਇਸ ਡਾਇਲੌਗ ਨੂੰ ਇੱਥੇ ਹੀ ਠੀਕ ਕਰਾਂਗੀ। ਹਾਲਾਂਕਿ ਕਾਫੀ ਜਲਦੀ ਕਿਸੇ ਭਾਸ਼ਾ ਦੇ ਵਿੱਚ ਪਰਫੈਕਸ਼ਨ ਹਾਸਲ ਕਰਨਾ ਸੌਖਾ ਨਹੀਂ ਹੈ। ਸੋਨਮ ਨੇ ਕਿੰਨੀ ਪਰਫੈਕਸ਼ਨ ਹਾਸਲ ਕੀਤੀ ਹੈ, ਉਹ ਤਾਂ 14 ਜੂਨ ਨੂੰ ਪਤਾ ਲੱਗੇਗੀ, ਲੇਕਿਨ ਕਿਤੇ ਨਾ ਕਿਤੇ ਜਿਸ ਤਰ੍ਹਾਂ ਦੇ ਨਾਲ ਉਹਨਾਂ ਦਾ ਕੰਮ ਬਾਹਰ ਆਇਆ ਹੈ ਤੇ ਜਿਸ ਤਰ੍ਹਾਂ ਦੇ ਨਾਲ ਉਹਨਾਂ ਦੀ ਮਿਹਨਤ ਬਾਹਰ ਆਈ ਹੈ ਤੇ ਜਿਸ ਤਰ੍ਹਾਂ ਦਾ ਕਹਿੰਦੇ ਨਾ ਕਿ ਵੇਰੀਏਸ਼ਨ ਉਹ ਕ੍ਰੀਏਟ ਕਰ ਰਹੇ ਨੇ, ਕਿਉਂਕਿ ਵੱਡੇ ਜਿਹੜੇ ਕਲਾਕਾਰ ਹੁੰਦੇ ਨੇ, ਜਿਨ੍ਹਾਂ ਨੂੰ ਅਸੀਂ ਟੌਪ ਤੇ ਗਿਣਦੇ, ਅਗਰ ਉਹ ਵੇਰੀਏਸ਼ਨ ਲੈ ਕੇ ਆਉਂਦੇ ਨੇ ਸਿਨੇਮਾ ਦੇ ਵਿੱਚ, ਉਹ ਬਹੁਤ ਵੱਡੀ ਗੱਲ ਹੁੰਦੀ ਹੈ ਸਿਨੇਮਾ ਦੇ ਵਿੱਚ ਵੈਰਾਈਟੀ ਲਿਆਉਣ ਦੇ ਲਈ। ਤੇ ਨਾਲ ਦੀ ਨਾਲ ਜਦ ਕਲਾਕਾਰ ਐਸੀ ਮਿਹਨਤ ਕਰਦੇ ਨੇ ਤਾਂ ਉਹਨਾਂ ਦੀ ਸ਼ਲਾਘਾ ਬਣਦੀ ਵੀ ਹੈ। ਫਿਲਹਾਲ ਹੁਣ ਫਿਲਮ ਦੇ ਵਿੱਚ ਕਿੰਨਾ ਕੁ ਕਮਾਲ Sonam Bajwa ਨੇ ਕੀਤਾ ਹੈ, ਉਹ ਤਾਂ 14 ਜੂਨ ਨੂੰ ਹੀ ਪਤਾ ਚੱਲੇਗਾ।